ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਹੀ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਹੀ ਬੰਨ। ਮਾਨਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੈ ਨਰਾਇਣ, ਜੇਤੇ ਮਨ ਭਵੰਨ। ਜੋ ਹਰ ਲੋੜੈ ਸੇ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੈ ਆਪਣੈ, ਸੇ ਕਹੀਐ ਧੰਨ। ਆਪਨ ਲੀਆ ਜੇ ਮਿਲੈ, ਵਿਛੜ ਕਿਉ ਰਵੰਨ। ਸਾਧੂ ਸੰਗ ਪ੍ਰਾਪਤੈ, ਨਾਨਕ ਰੰਗ ਮਿਨੰਨ। ਹਰ ਜੇਠ ਰੰਗੀਲਾ ਤਿਸ ਧਨੀ, ਜਿਸ ਕੈ ਭਾਗ ਮਥੰਨ। ਹਰ ਜੇਠ ਰੰਗੀਲਾ ਤਿਸ ਧਨੀ, ਜਿਸ ਕੈ ਭਾਗ ਮਥੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ, ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ।
ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਸਾਹਿਬਾਂ ਦੀ ਬਾਣੀ ਨੂੰ ਪੜ੍ਹਦੇ ਨੇ, ਸਾਹਿਬਾਂ ਦੀ ਵਿਚਾਰ ਨੂੰ ਸੁਣਦੇ ਨੇ। ਸਾਹਿਬ ਕਹਿੰਦੇ ਕਿ ਅੱਜ ਦਾ ਮਨੁੱਖ ਇਹ ਹਾਲਾਤ ਬਣ ਗਏ ਨੇ, ਜਿਸ ਤਰ੍ਹਾਂ ਦਾ ਕਲਯੁਗੀ ਸਮਾਂ ਮਾਹੌਲ ਚੱਲਦਾ ਪਿਆ, ਕੁਝ ਲੋਕ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਕੁਝ ਹਸਪੀਟਲ ਦੇ ਵਿੱਚ ਦਾਖਲ ਨੇ, ਤੇ ਅਸੀਂ ਵੱਡੇ ਭਾਗਾਂ ਵਾਲੇ ਹਾਂ, ਸਾਨੂੰ ਗੁਰੂ ਨਾਨਕ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਾਹਿਬ ਕਹਿੰਦੇ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਮਾਂ ਦਾ ਹੱਥ ਹੁੰਦਾ, ਕੁਝ ਲੋਕ ਹੁੰਦੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਪਿਓ ਦਾ ਹੱਥ ਹੁੰਦਾ, ਕੁਝ ਲੋਕ ਹੁੰਦੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਵੱਡੀ ਭੈਣ ਦਾ ਹੱਥ ਹੁੰਦਾ ਹੈ, ਕੁਝ ਲੋਕ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਕਿਸੇ ਲੀਡਰ ਦਾ ਹੱਥ ਹੁੰਦਾ, ਕੋਈ MLA ਦਾ ਹੱਥ, ਮੰਤਰੀ ਦਾ ਹੱਥ ਹੁੰਦਾ ਹੈ। ਤੇ ਅਸੀਂ ਭਾਗਾਂ ਵਾਲੇ ਹਾਂ, ਸਾਡੇ ਸਿਰ ਦੇ ਉੱਤੇ ਗੁਰੂ ਨਾਨਕ ਦਾ ਹੱਥ ਹੈ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਅਸੀਂ ਭਾਗਾਂ ਵਾਲੇ ਹਾਂ ਕਿ ਸਾਡੇ ਸਿਰ ਦੇ ਉੱਤੇ ਗੁਰੂ ਨਾਨਕ ਦਾ ਹੱਥ ਹੈ। ਤੇ ਸਤ ਸੰਗਤ ਜਿਹੜੀ ਆ ਵੱਡੇ ਭਾਗਾਂ ਤੋਂ ਬਿਨਾਂ ਕਦੇ ਪ੍ਰਾਪਤ ਨਹੀਂ ਹੁੰਦੀ। ਸਾਹਿਬ ਕਹਿੰਦੇ ਉਹ ਮਨੁੱਖ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਸਾਹਿਬਾਂ ਦੀ ਬਾਣੀ ਨੂੰ ਪੜ੍ਹਦੇ ਨੇ। ਤੇ ਮੇਰੇ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ ਕਰਦੇ ਪਏ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਪਰਮ ਚੋਟਾਂ ਖਾਵੈ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੁੰਦੇ ਨੇ ਮਨੁੱਖ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਤੇ ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਸਾਧ ਸੰਗਤ ਪ੍ਰਾਪਤ ਹੋਈ ਆ, ਗੁਰੂ ਦੀ ਗੋਦ ਪ੍ਰਾਪਤ ਹੋਈ ਆ। ਗੁਰੂ ਦੀ ਗੋਦ ਉਹ ਗੋਦ ਆ ਜਿੱਥੇ ਆ ਕੇ ਮਨੁੱਖ ਦਾ ਹੰਕਾਰ ਜਿਹੜਾ ਟੁੱਟ ਜਾਂਦਾ, ਕਿਉਂਕਿ ਮਨੁੱਖ ਜਿੱਦਾਂ ਦੀ ਸੰਗਤ ਕਰਦਾ ਹੈ ਮਨੁੱਖ ਉਦਾਂ ਦਾ ਬਣ ਜਾਂਦਾ ਹੈ। ਜੇ ਕਿਸੇ ਭਲੇ ਪੁਰਸ਼ ਦੀ ਸੰਗਤ ਕਰੇਗਾ ਤੇ ਭਲੇ ਪੁਰਸ਼ ਵਾਂਗ ਬਣ ਜਾਵੇਗਾ, ਜੇ ਨਸ਼ੇੜੀ ਦੀ ਸੰਗਤ ਕਰੇਗਾ ਤੇ ਨਸ਼ੇੜੀ ਬਣ ਜਾਵੇਗਾ। ਇੱਕ ਪਰਿਵਾਰ ਦੇ ਵਿੱਚ ਇੱਕ ਵੀਰ ਸੀ ਜਿਹੜਾ ਕਿ ਸ਼ਰਾਬ ਬਹੁਤ ਪੀਂਦਾ ਹੁੰਦਾ ਸੀ। ਜਾਨਾ ਉਸਨੇ ਸ਼ਰਾਬ ਪੀਆ ਕਰਨੀ, ਦਿਹਾੜੀ ਲਾਇਆ ਕਰਨੀ ਤੇ ਜਿਹੜੇ ਪੈਸੇ ਵਟਣੇ ਉਹਦੀ ਸ਼ਰਾਬ ਪੀ ਲਿਆ ਕਰਨੀ। ਪਤਨੀ ਨੇ ਬੜਾ ਆਖਿਆ ਕਿ ਸਰਦਾਰ ਜੀ ਸ਼ਰਾਬ ਨਾ ਪੀਆ ਕਰੋ, ਹੁਣ ਤੇ ਦੁਨੀਆ ਦੇ ਲੋਕ ਜਿਹੜੇ ਮੈਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਨੇ।
ਕਿਉਂਕਿ ਜਦੋਂ ਕਿਸੇ ਪਤਨੀ ਦਾ ਪਤੀ ਕਿਸੇ ਗਲਤ ਸੰਗਤ ਵਿੱਚ ਪੈ ਜਾਵੇ, ਜਿਹੜੇ ਸ਼ਰੀਕ ਹੁੰਦੇ ਨੇ ਉਹ ਫੜ ਕੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਨੇ ਕਿ ਤੇਰਾ ਪਤੀ ਤਾਂ ਏਦਾਂ ਹੈ ਤੇ ਤੇਰਾ ਪਤੀ ਤੇ ਏਦਾਂ। ਆਪਾਂ ਆਮ ਦੇਖੀਦਾ ਰਿਸ਼ਤੇਦਾਰੀਆਂ ਦੇ ਵਿੱਚ ਲੜਾਈ ਪਵਾੜਾ ਕਾਹਦੇ ਵਾਸਤੇ ਪੈਂਦਾ? ਇਸੇ ਕੰਮ ਵਾਸਤੇ ਪੈਂਦਾ ਕਿ ਫਲਾਨਾ ਬੰਦਾ ਤਾਂ ਏਦਾਂ ਕੰਮ ਕਰਦਾ ਤੇ ਢੀਂਗਣਾ ਬੰਦਾ ਏਦਾਂ ਕਰਦਾ। ਅੱਜ ਲੜਾਈਆਂ ਦਾ ਮਾਹੌਲ ਜਿਹੜਾ ਇਸੇ ਕਾਰਨ ਕਰਕੇ ਬਣਿਆ। ਘਰਾਂ ਦੇ ਵਿੱਚ ਲੜਾਈਆਂ ਕਿਉਂ ਹੁੰਦੀਆਂ ਨੇ? ਇਸੇ ਕਰਕੇ ਹੁੰਦੀਆਂ ਨੇ, ਜਦੋਂ ਸਾਡੀ ਗਲਤ ਸੰਗਤ ਪੈ ਜਾਵੇ, ਜਦੋਂ ਅਸੀਂ ਕਿਸੇ ਨਸ਼ੇੜੀ ਦੀ ਸੰਗਤ ਕਰਦੇ ਹਾਂ। ਤੋ ਪਤਨੀ ਨੇ ਬੜਾ ਆਖਿਆ, ਕਹਿੰਦੀ ਸਰਦਾਰ ਜੀ ਸ਼ਰਾਬ ਨਾ ਪੀਆ ਕਰੋ, ਹੁਣ ਤੇ ਦੁਨੀਆ ਦੇ ਲੋਕ ਮੈਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਨੇ। ਪਰ ਪਤੀ ਜਿਹੜਾ ਨਾ ਹਟਿਆ, ਜਿਹੜੇ ਉਸਦੇ ਹਿੱਸੇ ਦੇ ਵਿੱਚ ਪੈਲੀ ਆਉਂਦੀ ਸੀ, ਕਹਿੰਦੇ ਕਿ ਉਹ ਵੀ ਉਸਨੇ ਪੈਲੀ ਵੇਚ ਦਿੱਤੀ। ਪੈਲੀ ਵੇਚ ਦਿੱਤੀ, ਕਰਜ਼ਾ ਜਿਹੜਾ ਸਿਰ ਦੇ ਉੱਤੇ ਬਹੁਤ ਚੜ੍ਹ ਗਿਆ। ਤੇ ਉਸਦੀ ਪਤਨੀ ਨੂੰ ਜਦੋਂ ਮਿਹਣੇ ਵੱਜਣੇ ਸ਼ੁਰੂ ਹੋ ਗਏ, ਘਰ ਦੇ ਵਿੱਚ ਦੋ ਧੀਆਂ ਸਨ ਤੇ ਇੱਕ ਪੁੱਤਰ ਸੀ, ਬੱਚੇ ਬਹੁਤ ਛੋਟੇ ਸਨ। ਜਦੋਂ ਬੱਚਿਆਂ ਦੇ ਸਾਹਮਣੇ ਆ ਕੇ ਕਰਜ਼ਦਾਰ ਜਿਹੜੇ ਲੋਕ ਜਦੋਂ ਕਰਜ਼ ਲੈਣ ਵਾਸਤੇ ਆਉਂਦੇ ਨੇ, ਬੈਂਕ ਵਾਲੇ ਆਉਂਦੇ ਨੇ, ਜਦੋਂ ਬੱਚਿਆਂ ਦੇ ਸਾਹਮਣੇ ਪਿਓ ਨੂੰ ਬੇਇੱਜ਼ਤ ਕਰਦੇ ਨੇ, ਮਾਂ ਦੀ ਬੇਇੱਜ਼ਤੀ ਕਰਦੇ ਨੇ, ਤੇ ਬੱਚਿਆਂ ਕੋਲ ਝੱਲ ਨਾ ਹੋਇਆ, ਬੱਚਿਆਂ ਦੇ ਕੋਲ ਝੱਲ ਨਾ ਹੋਇਆ ਤੇ ਉਹ ਕਹਿਣ ਲੱਗੇ ਆਪਣੀ ਮਾਂ ਨੂੰ ਕਿ ਮਾਂ, ਅਸੀਂ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਿਆ ਕਰਾਂਗੇ ਤੇ ਪੈਸੇ ਇਕੱਠੇ ਕਰਾਂਗੇ ਤੇ ਆਪਣੇ ਪਿਓ ਦਾ ਕਰਜ਼ਾ ਲਾਹਵਾਂਗੇ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਪੁੱਤਰ ਵੰਡਾਉਣ ਧੀਆਂ, ਵਾਹਿਗੁਰੂ ਪੁੱਤਰ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਧੀਆਂ ਨੇ ਜਦੋਂ ਕਿਹਾ ਕਿ ਮਾਂ, ਅਸੀਂ ਆਪਣੇ ਪਿਓ ਦਾ ਕਰਜ਼ਾ ਜਿਹੜਾ ਲਾਹਵਾਂਗੇ, ਅਸੀਂ ਦਿਹਾੜੀ ਕਰਿਆ ਕਰਾਂਗੇ, ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਿਆ ਕਰਾਂਗੇ। ਧੀਆਂ ਦੀਆਂ ਗੱਲਾਂ ਸੁਣ ਕੇ ਪਿਓ ਜਿਹੜਾ ਸ਼ਰਮ ਦੇ ਨਾਲ ਝੁਕ ਜਾਂਦਾ, ਸ਼ਰਮ ਦੇ ਨਾਲ ਜਦੋਂ ਝੁਕ ਜਾਂਦਾ ਤੇ ਫਿਰ ਸ਼ਰਾਬ ਪੀਣੀ ਉਸਨੇ ਸ਼ੁਰੂ ਕਰ ਦਿੱਤੀ। ਕਿਉਂਕਿ ਜਿਹੜੀ ਆਦਤ ਪੈ ਜਾਂਦੀ ਹੈ, ਉਹ ਆਦਤ ਜਿਹੜੀ ਹੈ ਹਟਦੀ ਨਹੀਂ। ਵਾਰਿਸ ਸ਼ਾਹ ਨੇ ਆਦਤਾਂ ਜਾਂਦੀਆਂ ਨਹੀਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਨੇ। ਵਾਰਿਸ ਸ਼ਾਹ ਕਹਿੰਦਾ ਪਿਆ, ਕਹਿੰਦਾ ਜਿਹੜੀਆਂ ਗੰਦੀਆਂ ਆਦਤਾਂ ਪੈ ਜਾਂਦੀਆਂ ਨੇ, ਭਾਵੇਂ ਇਹਨਾਂ ਦੀਆਂ ਪੋਰੀਆਂ ਪੋਰੀਆਂ ਵੀ ਕੱਟ ਦਈਏ, ਜਿਹੜੀਆਂ ਆਦਤਾਂ ਪੈ ਗਈਆਂ ਨੇ ਉਹ ਕਦੇ ਦੂਰ ਨਹੀਂ ਜਾਂਦੀਆਂ ਨੇ।
ਤੇ ਬੱਚੀਆਂ ਨੇ ਕਿਹਾ ਕਿ ਅਸੀਂ ਦਿਹਾੜੀ ਕਰਿਆ ਕਰਾਂਗੇ, ਪਰ ਮਾਂ ਨੇ ਮਨਾ ਕਰ ਦਿੱਤਾ। ਕਹਿਣ ਲੱਗੀਆਂ, ਪੁੱਤਰੋ, ਮੇਰੀਆਂ ਲਾਡਲੀਆਂ ਧੀਓ, ਤੁਸੀਂ ਹਜੇ ਬਹੁਤ ਛੋਟੀਆਂ ਜੇ, ਮੈਂ ਤੁਹਾਡੀ ਮਾਂ ਹਜੇ ਤੱਕ ਜਿਉਂਦੀ ਹਾਂ, ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਾਂਗੀ, ਨਾਲੇ ਤੁਹਾਡੇ ਪਿਤਾ ਦਾ ਕਰਜ਼ਾ ਲਾਵਾਂਗੀ ਤੇ ਨਾਲੇ ਮੈਂ ਤੁਹਾਡਾ ਪਾਲਣ ਪੋਸ਼ਣ ਕਰਾਂਗੀ। ਉਹ ਮਾਂ ਜਿਹੜੀ ਫਿਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ ਉਸਨੇ ਸ਼ੁਰੂ ਕਰ ਦਿੱਤਾ। ਜਿਹੜਾ ਆਟਾ ਦਾਲ ਮਿਲਿਆ ਕਰਨਾ, ਉਸ ਦੇ ਨਾਲ ਹੀ ਉਸਨੇ ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਸ਼ੁਰੂ ਕਰ ਦਿੱਤੀ। ਤੇ ਮਾਈ ਨੇ ਫਿਰ ਦਾਸ ਨੂੰ ਫੋਨ ਕੀਤਾ, ਕਹਿਣ ਲੱਗੀ ਕਿ ਭਾਈ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਅਸੀਂ ਉਸ ਬੀਬੀ ਨੂੰ ਫਿਰ ਮਿਲੇ ਤੇ ਬੀਬੀ ਨੇ ਆਪਣੀ ਸਾਰੀ ਘਟਨਾ ਦੱਸੀ। ਜਦੋਂ ਘਟਨਾ ਦੱਸੀ ਤੇ ਉਸ ਬੀਬੀ ਨੂੰ ਅਸੀਂ ਮਹਾਂਪੁਰਸ਼ਾਂ ਦੇ ਕੋਲ ਲੈ ਗਏ। ਜਦੋਂ ਮਹਾਂਪੁਰਸ਼ਾਂ ਨੂੰ ਕੋਲ ਜਾ ਕੇ ਸਾਰੀ ਘਟਨਾ ਦੱਸੀ ਤੇ ਮਹਾਂਪੁਰਸ਼ ਕਹਿਣ ਲੱਗੇ, 5 ਦਿਨ ਦਾ ਸਮਾਗਮ ਹੈ ਤੇ ਉਸ ਵੀਰ ਨੂੰ ਜਿਹੜਾ ਇੱਥੇ ਲੈ ਕੇ ਆਓ, ਉਸ ਬੱਚੇ ਨੂੰ ਇੱਥੇ ਲੈ ਕੇ ਆਓ। ਮਹਾਂਪੁਰਸ਼ਾਂ ਦੇ ਬਚਨਾਂ ਨੂੰ ਪੂਰਾ ਕੀਤਾ ਤੇ ਅਸੀਂ ਉਸ ਨੂੰ ਲੈਣ ਚੱਲ ਗਏ। ਅਸੀਂ ਦੂਸਰੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਵਾਉਣ ਵਾਸਤੇ ਜਾ ਰਹੇ ਸਾਂ। ਸਬੱਬੀ ਜਿਹੜਾ ਸਾਨੂੰ ਉਹ ਅੱਗੋਂ ਵੀਰ ਮਿਲ ਪੈਂਦਾ। ਦੱਸ ਰਿਆ ਨੇ ਉਸ ਨੂੰ ਕਿਹਾ ਕਿ ਆ ਬਈ ਗੁਰੂ ਘਰ ਦੇ ਵਿੱਚ ਸੇਵਾ ਲੱਗੀ ਹੋਈ ਆ, ਜਾ ਕੇ ਸੇਵਾ ਕਰਦੇ ਆ। ਜਿਵੇਂ ਆਮ ਲੋਕ ਕਹਿ ਦਿੰਦੇ ਨੇ, ਜੇ ਕਿਸੇ ਨੂੰ ਕਹਿ ਦਈਏ ਕਿ ਸੇਵਾ ਕਰਨੀ ਆ, ਅੱਗੋਂ ਲੋਕ ਕਹਿ ਦਿੰਦੇ ਨੇ ਕਿ ਸੇਵਾ ਜਿਹੜੀ ਸਾਡੇ ਕਰਮਾਂ ਦੇ ਵਿੱਚ ਨਹੀਂ ਹੈਗੀ। ਤੇ ਉਸੇ ਤਰ੍ਹਾਂ ਉਸ ਵੀਰ ਨੇ ਕਿਹਾ, ਕਹਿੰਦਾ ਕਿ ਭਾਈ ਸਾਹਿਬ ਸੇਵਾ ਸਾਡੇ ਕਰਮਾਂ ਦੇ ਵਿੱਚ ਕਿੱਥੇ। ਤੇ ਮੈਂ ਉਸ ਨੂੰ ਕਿਹਾ, ਤੇ ਫਿਰ ਨਾਲੇ ਉਹ ਕਹਿਣ ਲੱਗਾ, ਕਹਿੰਦਾ ਮੈਂ ਸ਼ਰਾਬ ਨਾਲੇ ਪੀਤੀ ਹੋਈ। ਤੇ ਮੈਂ ਉਸ ਨੂੰ ਕਿਹਾ, ਮੈਂ ਕਿਹਾ ਜੋੜੇ ਘਰ ਦੇ ਵਿੱਚ ਸਾਡੀ ਸੇਵਾ ਲੱਗੀ ਆ, ਤੂੰ ਸਾਡੇ ਨਾਲ ਜੋੜੇ ਘਰ ਦੇ ਵਿੱਚ ਆ ਜਾ, ਗੁਰੂ ਘਰ ਨਾ ਜਾਵੀਂ। ਦਾਸ ਦੇ ਬਚਨਾਂ ਨੂੰ ਉਸਨੇ ਮੰਨਿਆ ਤੇ ਦਾਸ ਦੇ ਨਾਲੋਂ ਤੁਰ ਪੈਂਦਾ। ਅਸੀਂ ਦੂਸਰੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਵਾਪਸ ਅਸੀਂ ਜੋੜਾ ਘਰ ਦੇ ਵਿੱਚ ਪਹੁੰਚ ਗਏ, ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਜੋੜਾ ਘਰ ਦੇ ਵਿੱਚ ਉਸਨੇ ਜੋੜਿਆਂ ਨੂੰ ਪਾਲਸ਼ ਮਾਰਨੀ ਸ਼ੁਰੂ ਕਰ ਦਿੱਤੀ, ਕੱਪੜੇ ਦੇ ਨਾਲ ਸਾਫ਼ ਕਰਨ ਲੱਗ ਪਿਆ। ਥੋੜੀ ਦੇਰ ਬਾਅਦ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ ਮੈਨੂੰ ਭੁੱਖ ਲੱਗੀ ਹੈ।
ਦਾਸ ਨੇ ਸਿੰਘਾਂ ਨੂੰ ਕਿਹਾ ਕਿ ਪ੍ਰਸ਼ਾਦਾ ਲੈ ਕੇ ਆਓ। ਸਿੰਘ ਪ੍ਰਸ਼ਾਦਾ ਲੈ ਕੇ ਆਏ ਤੇ ਉਸ ਵੀਰ ਨੂੰ ਪ੍ਰਸ਼ਾਦਾ ਛਕਾਇਆ। ਜਦੋਂ ਪ੍ਰਸ਼ਾਦਾ ਛਕਾਇਆ ਤੇ ਉਹ ਸਾਡੇ ਨਾਲ ਲਗਾਤਾਰ 4 ਦਿਨ ਸੇਵਾ ਕਰਦਾ ਰਿਹਾ, ਬਿਨਾਂ ਸ਼ਰਾਬ ਤੋਂ 4 ਦਿਨ ਸੇਵਾ ਕਰਦਾ ਰਿਹਾ। ਤੇ ਪੰਜਵੇਂ ਚੌਥੇ ਦਿਨ ਸ਼ਾਮ ਨੂੰ ਤਕਰੀਬਨ 4 ਵਜੇ ਸਨ ਤੇ ਮੈਂ ਉਸ ਨੂੰ ਕਿਹਾ, ਮੈਂ ਕਿਹਾ ਵੀਰ ਸ਼ਰਾਬ ਪੀਣ ਵਾਸਤੇ ਨਹੀਂ ਜਾਣਾ? ਕਹਿੰਦਾ ਨਹੀਂ ਭਾਈ ਸਾਹਿਬ, ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ ਗੀ। ਮੈਂ ਕਿਹਾ ਚੰਗੀ ਗੱਲ, ਸ਼ਰਾਬ ਨਾ ਪੀਵੇਂਗਾ। ਤੇ ਉਸ ਨੂੰ ਪਤਾ ਲੱਗਾ ਕਿ ਅਗਲੇ ਦਿਨ ਜਿਹੜਾ ਅੰਮ੍ਰਿਤ ਸੰਚਾਰ ਹੋਣਾ, ਉਹ ਆਇਆ ਤੇ ਮੈਨੂੰ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ ਹੁਣ ਅੰਮ੍ਰਿਤ ਛਕਣਾ। ਜਦੋਂ ਉਹਨੇ ਕਿਹਾ ਕਿ ਅੰਮ੍ਰਿਤ ਛਕਣਾ ਤੇ ਮੈਂ ਭਾਈ ਮਹਾਂਪੁਰਸ਼ਾਂ ਦੇ ਕੋਲ ਗਿਆ ਤੇ ਮਹਾਂਪੁਰਸ਼ਾਂ ਨੂੰ ਜਾ ਕੇ ਦੱਸਿਆ ਕਿ ਵੀਰ ਕਹਿੰਦਾ ਮੈਂ ਅੰਮ੍ਰਿਤ ਛਕਣਾ। ਮਹਾਂਪੁਰਸ਼ਾਂ ਨੇ, ਮੈਨੂੰ ਅੱਜ ਵੀ ਯਾਦ ਹੈ, ਕੰਡ ਦੇ ਉੱਤੇ ਥਾਪੀ ਦੇ ਕੇ ਮੈਨੂੰ ਕਿਹਾ ਸੀ ਕਿ ਸਿੰਘਾ ਕੰਮ ਖਿੱਚ ਕੇ ਰੱਖ। ਜਦੋਂ ਉਹਨਾਂ ਨੇ ਕਿਹਾ ਸੀ ਕੰਮ ਖਿੱਚ ਕੇ ਰੱਖ ਤੇ ਫਿਰ ਉਸ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕਿਆ। ਜਦੋਂ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕਿਆ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਜਦੋਂ ਪਰਿਵਾਰ ਮਿਲਦਾ, ਅੱਜ ਉਹ ਪਰਿਵਾਰ ਕੈਨੇਡਾ ਦੀ ਧਰਤੀ ਉੱਤੇ ਆ, ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਪਰਿਵਾਰ ਨੂੰ ਮਿਲੇ ਤਾਂ ਪਰਿਵਾਰ ਫੋਨ ਕਰਦਾ ਕਿ ਜਿਹੜਾ ਨੌਜਵਾਨ ਘਰ ਦੀਆਂ ਚੀਜ਼ਾਂ ਵੇਚੀ ਜਾ ਰਿਹਾ ਸੀ, ਘਰ ਦੇ ਭਾਂਡੇ ਵੇਚੀ ਜਾ ਰਿਹਾ ਸੀ, ਅੱਜ ਉਹ ਗੱਡੀਆਂ ਕਾਰਾਂ ਦਾ ਮਾਲਕ ਹੈ। ਇਹ ਕਿਰਪਾ ਕਿਹਦੀ ਆ? ਧੰਨ ਗੁਰੂ ਰਾਮਦਾਸ ਮਹਾਰਾਜ ਦੀ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਜੇ ਅਸੀਂ ਕਿਸੇ ਭਲੇ ਪੁਰਸ਼ ਦੀ ਸੰਗਤ ਕਰ ਲਈਏ, ਗੁਰੂ ਦੀ ਸੰਗਤ ਕਰ ਲਈਏ, ਕਿਉਂਕਿ ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ ਸਾਡਾ ਜਿਹੜਾ ਮਨ ਦਾ ਹੰਕਾਰ ਜਿਹੜਾ ਟੁੱਟ ਜਾਵੇਗਾ। ਸਤ ਸੰਗਤ ਮੇਲ ਹਰ ਧਿਆਈਐ, ਹਉਮੈ ਰੋਗ ਗਿਆ ਸੁਖ ਪਾਇਆ ਸਹਿਜ ਸਮਾਧ ਲਗਾਈਏ। ਕਿ ਜਦੋਂ ਸਹਿਜ ਅਵਸਥਾ ਦੇ ਵਿੱਚ ਆ ਕੇ ਮਨੁੱਖ ਗੁਰੂ ਦੀ ਸੰਗਤ ਕਰਦਾ ਹੈ, ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਤੇ ਮੇਰਾ ਸਾਹਿਬ ਕਹਿੰਦਾ ਉਸ ਦੇ ਜਿਹੜੇ ਪੰਜ ਵਿਕਾਰ ਹੁੰਦੇ ਨੇ ਉਹ ਨਾਸ਼ ਹੋ ਜਾਂਦੇ ਨੇ। ਤੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸੰਗਰਾਂਦ ਦਾ ਪਵਿੱਤਰ ਦਿਹਾੜਾ ਤੇ ਅੱਜ ਜੇਠ ਦਾ ਮਹੀਨਾ ਆਰੰਭ ਹੋਇਆ, ਤੇ ਅੱਜ ਦੇ ਜੇਠ ਦੇ ਮਹੀਨੇ ਵਿੱਚ ਵੀ ਗੁਰੂ ਸਾਹਿਬ ਜੀ ਸਾਨੂੰ ਇਹੀ ਬਖਸ਼ਿਸ਼ ਕਰਦੇ ਪਏ ਨੇ ਕਿ ਉਸ ਵੱਡੇ ਅਕਾਲ ਪੁਰਖ ਪਰਮਾਤਮਾ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ, ਜਿਹੜਾ ਅਕਾਲ ਪੁਰਖ ਪਰਮਾਤਮਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ।
ਜਿਹੜਾ ਸਾਰਿਆਂ ਨੂੰ ਦਾਤਾ ਦੇਣ ਵਾਲਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਿਆਂ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਕਿ ਜਿਹੜਾ ਅਕਾਲ ਪੁਰਖ ਪਰਮਾਤਮਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹੜਾ ਸਾਰਿਆਂ ਦਾ ਖਸਮ ਹੈ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ। ਜਿਵੇਂ ਸਾਹਿਬ ਜੀ ਫਰਮਾਨ ਕਰਦੇ ਨੇ, ਹਰ ਜੇਠ ਜਣੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਸੀਸ ਨਵਾ, ਜਿਹੜਾ ਅਕਾਲ ਪੁਰਖ ਪਰਮਾਤਮਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹੜਾ ਸ੍ਰਿਸ਼ਟੀ ਦਾ ਸਿਰਜਣਹਾਰ, ਸ੍ਰਿਸ਼ਟੀ ਦਾ ਪਾਲਣਹਾਰ ਹੈ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ ਹੈ ਜੀ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਤੇ ਫਿਰ ਸਾਹਿਬ ਜੀ ਕਹਿੰਦੇ ਪਏ ਕਿ ਜਦੋਂ ਤੈਨੂੰ ਵੱਡੇ ਅਕਾਲ ਪੁਰਖ ਪਰਮਾਤਮਾ ਦਾ ਆਸਰਾ ਹੋ ਗਿਆ, ਜਦੋਂ ਵੱਡਾ ਅਕਾਲ ਪੁਰਖ ਪਰਮਾਤਮਾ ਤੇਰਾ ਸਹਾਇਕ ਬਣ ਗਿਆ, ਤੇ ਵੱਡੇ ਤੋਂ ਵੱਡਾ ਪਾਪੀ ਵੀ ਉਹ ਤਾਰ ਦਿੰਦਾ। ਜੇ ਵੱਡੇ ਤੋਂ ਵੱਡਾ ਪਾਪੀ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆ ਜਾਂਦਾ ਤੇ ਗੁਰੂ ਨਾਨਕ ਫੜ ਕੇ ਉਸ ਨੂੰ ਤਾਰ ਦਿੰਦਾ। ਤੇ ਸਾਹਿਬ ਕਹਿੰਦੇ ਨੇ ਕਿ ਉਹ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਕਿ ਇਹੋ ਜਿਹਾ ਕੋਈ ਵਿਕਾਰ ਨਹੀਂ ਹੈਗਾ ਜਿਹੜਾ ਤੈਨੂੰ ਬੰਨ੍ਹ ਕੇ ਰੱਖ ਲਵੇ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਕਿ ਜਦੋਂ ਤੂੰ ਆਪਣੇ ਮਨ ਨੂੰ ਜਿੱਤ ਲਵੇਂਗਾ, ਦੁਨੀਆ ਦੀ ਇਹੋ ਜਿਹੀ ਕੋਈ ਮਾਇਆ ਨਹੀਂ ਜਿਹੜੀ ਤੈਨੂੰ ਆਪਣੇ ਵੱਸ ਦੇ ਵਿੱਚ ਕਰ ਸਕੇ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਕਿ ਫਿਰ ਉਹਨਾਂ ਮਨੁੱਖਾਂ ਦੇ, ਜਿਹੜੇ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦੇ ਨੇ, ਦੁਨੀਆ ਦੀ ਕੋਈ ਵੀ ਮਾਇਆ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ, ਫਿਰ ਉਹਨਾਂ ਦੇ ਚੋਲੇ ਜਿਹੜੇ ਪਵਿੱਤਰ ਹੋ ਜਾਂਦੇ ਨੇ। ਤੇ ਸਾਹਿਬ ਜੀ ਕਹਿੰਦੇ ਨੇ ਕਿ ਸੰਸਾਰ ਦੇ ਵਿੱਚ ਜਦੋਂ ਤੂੰ ਗੁਰੂ ਦੀ ਸੰਗਤ ਕਰੇਗਾ ਤੇ ਗੁਰੂ ਦੀ ਸੰਗਤ ਕਰੇਗਾ, ਨਾਮ ਬਾਣੀ ਨੂੰ ਪੜ੍ਹੇਗਾ, ਇਹ ਤੇਰੇ ਕੋਲ ਕੋਈ ਖੋਹ ਨਹੀਂ ਸਕਦਾ। ਆਪਾਂ ਆਮ ਦੇਖੀਦਾ, ਜਦੋਂ ਵਿੱਦਿਆ ਪ੍ਰਾਪਤ ਕਰੀਦੀ ਆ, ਪੜ੍ਹਾਈ ਕਰੀਦੀ ਆ, ਪੜ੍ਹਾਈ ਕੋਈ ਖੋਹ ਨਹੀਂ ਸਕਦਾ। ਬਾਣੀ ਪੜ੍ਹਾਂਗੇ, ਬਾਣੀ ਸਾਡੇ ਨਾਲ ਜਾਵੇਗੀ, ਇਸ ਨੂੰ ਕੋਈ ਖੋਹ ਨਹੀਂ ਸਕਦਾ। ਹੀਰੇ ਜਵਾਹਰ ਮੋਤੀ ਘਰ ਦੇ ਵਿੱਚ ਰੱਖਾਂਗੇ, ਉਹ ਚੋਰੀ ਹੋ ਜਾਂਦੇ ਨੇ, ਗਹਿਣੇ ਚੋਰੀ ਹੋ ਜਾਂਦੇ ਨੇ, ਮੋਤੀ ਹੀਰੇ ਚੋਰੀ ਹੋ ਜਾਂਦੇ ਨੇ, ਪਰ ਜਿਹੜਾ ਗਿਆਨ, ਇਸ ਨੂੰ ਕੋਈ ਚੋਰੀ ਨਹੀਂ ਕਰ ਸਕਦਾ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਕਿ ਹੀਰੇ ਜਵਾਹਰ ਮੋਤੀ ਜਿਹੜੇ ਚੋਰੀ ਹੋ ਸਕਦੇ ਨੇ, ਪਰ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਿਹੜਾ, ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਜਿਹੜਾ ਕਦੇ ਜਿਹੜਾ ਚੋਰੀ ਨਹੀਂ ਹੋ ਸਕਦਾ। ਤੇ ਸਾਹਿਬ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਨੂੰ ਜਿਹੜਾ ਜਪਿਆ ਕਰੋ। ਇੱਕ ਵਾਰ ਕਹੋ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਕਿ ਜਦੋਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਾਂਗੇ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਵਾਂਗੇ, ਤੇ ਦੁਨੀਆ ਦੀ ਕੋਈ ਮਾਇਆ ਜਿਹੜੀ ਆ ਤੁਹਾਨੂੰ ਉਹਨਾਂ ਦੇ ਵੱਸ ਦੇ ਵਿੱਚ ਨਹੀਂ ਕਰ ਸਕਦੀ।
ਕਿਉਂਕਿ ਉਹ ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਤੇ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰਦਾ, ਰੰਗ ਸਭੇ ਨਿਰਾਨੇ ਜੇਤੇ ਮਨ ਭਵੰਨ, ਕਿ ਦੁਨੀਆ ਦਾ ਇਹੋ ਜਿਹਾ ਕੋਈ ਰੰਗ ਨਹੀਂ ਹੈਗਾ ਜਿਹੜਾ ਉਹ ਮਨੁੱਖ ਨੂੰ ਆਪਣੇ ਰੰਗ ਦੇ ਵਿੱਚ ਭੰਗ ਕਰ ਦੇਵੇ। ਸਾਹਿਬ ਕਹਿੰਦੇ ਨੇ, ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਕਿ ਜਿਹਨੂੰ ਪ੍ਰੇਮ ਵਾਲਾ ਰੰਗ, ਜਿਹਨੂੰ ਸੁਹਾਗਣ ਵਾਲਾ ਰੰਗ ਲੱਗ ਜਾਂਦਾ ਹੈ, ਤੇ ਮੇਰਾ ਸਾਹਿਬ ਕਹਿੰਦਾ ਉਸ ਮਨੁੱਖ ਨੂੰ ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਗ੍ਹਾ ਮਿਲ ਜਾਂਦੀ ਹੈ, ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ, ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ। ਤੇ ਸਾਹਿਬ ਕਹਿੰਦੇ ਆ ਕਿ ਦਿਲ ਦੇ ਪਿਆਰ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਜਦੋਂ ਤੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਏਗਾ, ਇਹੋ ਦੁਨੀਆ ਦੇ ਵਿੱਚ ਇਹੋ ਜਿਹੀ ਕੋਈ ਮਾਇਆ ਨਹੀਂ ਹੈਗੀ ਜਿਹੜੀ ਤੈਨੂੰ ਆਪਣੇ ਵੱਸ ਦੇ ਵਿੱਚ ਕਰ ਲਵੇ। ਤੇ ਤਾਂ ਕਰਕੇ ਸਾਹਿਬ ਕਹਿੰਦੇ ਪਏ ਨੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਿਆ ਕਰੋ। ਕਿਸ ਦੇ ਨੂੰ? ਇੱਕ ਅਕਾਲ ਪੁਰਖ ਪਰਮਾਤਮਾ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਨ੍ਹਾਂ ਦਾ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਮਨ ਜੁੜ ਜਾਂਦਾ ਹੈ, ਦੁਨੀਆ ਦੀ ਇਹੋ ਜਿਹੀ ਕੋਈ ਮਾਇਆ ਨਹੀਂ ਜਿਹੜੀ ਉਸ ਮਨੁੱਖ ਨੂੰ ਆਪਣੇ ਵੱਸ ਦੇ ਵਿੱਚ ਕਰ ਲਵੇ। ਤੇ ਸਾਹਿਬ ਜੀ ਅੱਗੇ ਬਖਸ਼ ਕਰਦੇ ਪਏ ਨੇ, ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ। ਕਿ ਜੋ ਕੁਝ ਹੁੰਦਾ ਪਿਆ ਹੈ, ਉਹ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਦੇ ਵਿੱਚ ਹੁੰਦਾ ਪਿਆ, ਤੇ ਜੋ ਕੁਝ ਕਰਦਾ ਪਿਆ ਅਕਾਲ ਪੁਰਖ ਪਰਮਾਤਮਾ ਆਪ ਕਰਦਾ ਪਿਆ, ਤੇ ਇਸ ਦੇ ਵਿੱਚ ਬੰਦੇ ਦਾ ਕੋਈ ਵੀ ਹੱਥ ਨਹੀਂ ਹੈਗਾ। ਜੋ ਕੁਝ ਹੋ ਰਿਹਾ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਦੇ ਵਿੱਚ ਹੋ ਰਿਹਾ ਹੈ ਜੀ। ਜੋ ਪ੍ਰਭ ਕੀਤੈ ਆਪਣੇ ਸੇਈ ਕਹੀਐ ਧੰਨ। ਤੇ ਸਾਹਿਬ ਕਹਿੰਦੇ ਨੇ ਕਿ ਫਿਰ ਵੀ ਧੰਨ ਕਰ, ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਨੂੰ ਮੰਨ। ਤੇ ਜਦੋਂ ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਨੂੰ ਮੰਨੇਗਾ, ਤੇਰੀ ਜ਼ਿੰਦਗੀ ਦੇ ਵਿੱਚ ਕਈ ਦੁੱਖ ਆਉਣਗੇ, ਕਈ ਮੁਸੀਬਤਾਂ ਆਉਣਗੀਆਂ, ਤੇ ਜਦੋਂ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਨੂੰ ਮੰਨੇਗਾ, ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਉਹ ਨਾਸ਼ ਜਾਣਗੇ, ਤੇ ਤੇਰੀ ਸੁਰਤੀ ਜਿਹੜੀ ਆ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਵੇਗੀ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰਵਾਨਾ, ਸਾਧੂ ਸੰਗ ਪ੍ਰਾਪਤੈ ਨਾਨਕ ਰੰਗ ਮਿਲਾਨਾ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਾਨਾ। ਤੇ ਸਾਹਿਬ ਜੀ ਕਹਿੰਦੇ ਕਿ ਜਦੋਂ ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਵਿਛੜ ਜਾਵੇਂਗਾ, ਤੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਹੋਵੇਗਾ। ਤੇ ਜੇ ਤੂੰ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ ਰੱਖੇਂਗਾ, ਸਾਧੂ ਦੀ ਸੰਗਤ ਕਰੇਂਗਾ, ਤੇ ਤੇਰੇ ਭਾਗ ਜਿਹੜੇ ਮਥਾਨ ਹੋ ਜਾਣਗੇ। ਤੇ ਸਾਹਿਬ ਕਹਿੰਦੇ ਅੱਜ ਦੇ ਜੇਠ ਦੇ ਮਹੀਨੇ ਦੇ ਵਿੱਚ ਸਾਨੂੰ ਇਹੀ ਬਖਸ਼ਿਸ਼ ਕਰਦੇ ਪਏ ਨੇ ਕਿ ਉਹਨਾਂ ਦਾ ਮਨੁੱਖਾਂ ਦਾ ਜੀਵਨ ਜਿਹੜਾ ਬੜਾ ਸੁਹਾਵਣਾ, ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਬਾਣੀ ਨੂੰ ਪੜ੍ਹਦੇ ਨੇ, ਬਾਣੀ ਨੂੰ ਵਿਚਾਰਦੇ ਨੇ, ਕਿਉਂਕਿ ਨਾਨਕ ਮੰਗੇ ਧੂੜ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਕਿ ਨਾਨਕ ਦਾਸ ਉਹਨਾਂ ਮਨੁੱਖਾਂ ਦੇ ਚਰਨਾਂ ਦੀ ਧੂੜੀ ਲੋਚਦਾ ਪਿਆ, ਜਿਹੜੇ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦੇ ਨੇ, ਵਿਚਾਰ ਨੂੰ ਸਰਵਣ ਕਰਦੇ ਨੇ, ਗੁਰੂ ਦੀ ਸੰਗਤ ਨੂੰ ਕਰਦੇ ਨੇ। ਤੇ ਅਸੀਂ ਵੀ ਯਤਨ ਕਰਨਾ, ਇਸ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ, ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਨਾ। ਜਦੋਂ ਅਸੀਂ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਣਗੇ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਲਿਓ, ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।